ਕਿਉਂਕਿ 1.5 ਲੱਖ ਗਿਣਨ ਲੱਗਿਆ ਥੁੱਕ ਮੁੱਕ ਜਾਂਦਾ ਗਰੀਬ ਬੰਦੇ ਦਾ ਮੂੰਹ ਦੇ ਵਿੱਚੋਂ। ਉਹਨਾਂ ਵੱਲੋਂ ਵੱਡੇ ਮਾਣ ਪਹੁੰਚੇ ਸ਼ਬਲੀ ਭਰਾ ਦੇ ਵੱਲੋਂ, ਬਿੱਲੇ ਵੱਲੋਂ। ਚੱਲਦੀ ਕੁਸ਼ਤੀ। ਇਹ ਨਹੀਂ ਰੀਸਾਂ, ਨਹੀਂ ਰੀਸਾਂ। ਚੱਲਦੀ ਕੁਸ਼ਤੀ ਕਿ ਸ਼ੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਾਣੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਮਾਂ ਦੇ। ਆਓ ਜਿੰਦ ਸਵਾੜਿਆ, ਭਲਵਾਨੀ ਕਰਦੇ ਪੁੱਤ ਪੰਜਾਬਣ ਮਾਵਾਂ ਦੇ, ਭਲਵਾਨੀ ਕਰਦੇ ਪੁੱਤ ਪੰਜਾਬਣ ਮਾਵਾਂ ਦੇ।
ਹੱਲਾ ਗੁੱਲਾ। ਏ ਹੋਏ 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 ਹੋਏ।
ਏ ਠਾ, ਏ ਠਾ, ਏ ਏ ਬੱਲੇ ਬੱਲੇ, ਆਏ ਹਾਏ ਹਾਏ।
ਆ ਕੌਣ ਹੈ?
ਢੋਲੀ।
ਪ੍ਰਿਤਪਾਲ।
ਬਾਈ, ਜਿਹਨੂੰ ਜਿਹਨੂੰ ਕੁਸ਼ਤੀ ਦਾ ਸਵਾਦ ਆਇਆ, ਤਾੜੀ ਉਹ ਮਾਰਿਓ। ਆਏ ਹਾਏ, ਸੰਗਤ ਖੁਸ਼ ਹੈ ਤਾਂ ਰੱਬ ਖੁਸ਼ ਹੈ।